ਮੈਮ, ਕਿਸ ਤਰੀਕੇ ਦੇਖਦੇ ਹੋ ਜੋ ਅੱਜ ਪੰਜਾਬ ਪੱਧਰ ਨੂੰ ਲੈ ਕੇ ਤਾਂ ਅੱਜ ਭਵਾਨੀਗੜ੍ਹ 'ਚ ਵੀ ਕੈਂਪ ਲੱਗੇ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਅ, ਸਾਰੀਆਂ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਜਿਹੜੇ ਅ, ਲੰਬਿਤ ਜਿਹੜੇ ਪਏ ਨੇ ਇੰਤਕਾਲ, ਉਹਨਾਂ ਦੇ ਸੰਬੰਧੀ ਅੱਜ ਕੈਂਪ ਲਗਾਇਆ ਗਿਆ। ਮੇਰੇ ਨਾਲ ਐਸਡੀਐਮ ਭਵਾਨੀਗੜ੍ਹ ਔਰ ਐਸਡੀਐਮ ਸੰਗਰੂਰ ਦੋਨੋਂ, ਕਿਉਂਕਿ ਅਸੀਂ ਹਲਕੇ ਦਾ ਜਿਹੜਾ ਸਾਰੇ ਹਲਕੇ ਦੀ ਜਿਹੜੇ ਕੈਂਪ ਹੈ ਉਹ ਸਾਰਾ ਭਵਾਨੀਗੜ੍ਹ ਦੇ ਵਿੱਚ ਅਸੀਂ ਆਰਗੇਨਾਈਜ਼ ਕੀਤਾ। ਸੋ ਉਰੇ ਬ- ਜਿਹੜਾ ਸੰਗਰੂਰ ਹਲਕੇ ਨਾਲ ਸੰਬੰਧਿਤ ਔਰ ਸੰਗਰੂਰ ਤੇ ਭਵਾਨੀਗੜ੍ਹ ਬਲਾਕ ਨਾਲ ਸੰਬੰਧਿਤ ਸਾਰੇ ਜਿਹੜੇ ਕਾਨੂੰਗੋ ਔਰ ਪਟਵਾਰੀ ਸਾਹਿਬਾਨ, ਅ, ਜਿਹੜੇ ਤਹਿਸੀਲਦਾਰ ਸਾਹਿਬ ਸਾਰੇ ਬੈਠੇ ਆ ਔਰ ਤਕਰੀਬਨ ਦੋ ਸੌ ਤੋਂ ਪਲੱਸ ਜਿਹੜੇ ਅ, ਇੰਤਕਾਲ ਨੇ ਜਿਹੜੇ ਉਹ ਰਜਿਸਟਰਡ ਹੋ ਚੁੱਕੇ ਨੇ ਔਰ ਜਿਹੜਾ ਕੰਮ ਆ ਲੋਕਾਂ ਦਾ ਚੱਲ ਰਿਹਾ। ਤਾਂ ਜੋ ਕਿਉਂਕਿ ਇਹਦਾ ਮੇਨ ਮੋਟਿਵ ਇਹ ਹੈ, ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਅਸੀਂ ਲੋਕਾਂ ਦੀ ਖੱਜਲ ਖੁਆਰੀ ਬੰਦ ਕਰਨੀ ਹੈ। ਸੋ ਇਸ ਤਰੀਕੇ ਨਾਲ ਜਿਹੜਾ ਅੱਜ ਕੈਂਪ ਆਰਗੇਨਾਈਜ਼ ਕਰਨ ਦਾ ਮੇਨ ਮਕਸਦ ਇਹੀ ਹੈ ਕਿ ਜਿਹੜੇ ਲੋਕੀ ਨੇ ਉਹ ਖੱਜਲ ਖੁਆਰ ਹੁੰਦੇ ਨੇ ਜਿਹੜੇ ਦਫ਼ਤਰਾਂ ਦੇ ਵਿੱਚ ਜਾ ਕੇ, ਸੋ ਉਹਨਾਂ ਦੀ ਖੱਜਲ ਖੁਆਰੀ ਬੰਦ ਕਰਦੇ ਹੋ। ਅੱਜ ਛੁੱਟੀ ਵਾਲੇ ਦਿਨ ਆ ਜਿਹੜਾ ਕੈਂਪ ਲਗਾ ਕੇ ਵਿਸ਼ੇਸ਼ ਕੈਂਪ ਦੇ ਵਿੱਚ, ਤਾਂ ਜੋ ਲੋਕਾਂ ਦੀ ਖੱਜਲ ਖੁਆਰੀ ਬੰਦ ਹੋ ਜਾਏ ਤੇ ਉਹਨਾਂ ਦੇ ਜਿਹੜੇ ਕੰਮ ਨੇ ਜਿਹੜੇ ਲੰਬਿਤ ਜਿਹੜੇ ਪਏ ਇੰਤਕਾਲ ਨੇ ਉਹ ਜਿਹੜੇ ਅੱਜ ਸਾਰੇ ਚੜਾਏ
ਤਾਂ ਬਹੁਤ ਵਾਰ ਹੁੰਦਾ ਸੀ ਅਫਸਰ ਤੱਕ ਨਹੀਂ ਮਿਲਦੇ ਹੁੰਦੇ ਸੀ ਕਿਉਂਕਿ ਡਿਊਟੀ ਤੇ ਹੋਣ ਕਾਰਨ, ਤਾਂ ਅੱਜ ਇੱਥੇ ਸਾਰੇ ਅਫਸਰ ਵੀ ਮੌਜੂਦ ਨੇ।
ਜੀ। ਸਾਰੇ ਅਫਸਰ ਨੇ ਔਰ ਜਿੰਨੇ ਵੀ ਅ, ਪਟਵਾਰੀ ਨੇ ਸਾਰੇ ਇੱਥੇ ਪਹੁੰਚੇ ਹੋਏ ਆ ਔਰ ਸਾਰਿਆਂ ਦੇ ਜਿਹੜੇ ਕੰਮ ਨੇ ਨਾਲ ਹੁੰਦੇ। ਪਬਲਿਕ ਤੁਸੀਂ ਦੇਖ ਹੀ ਰਹੇ ਹੋ, ਪਬਲਿਕ ਆਈ ਜਾਂਦੀ ਹੈ, ਕੰਮ ਕਰਾ ਕੇ ਆਪਣਾ ਜਿਹੜਾ ਜਾਈ ਜਾ ਰਿਹਾ।
ਅ, ਹਾਂਜੀ ਮੈਮ, ਤੁਹਾਡਾ ਨਾਮ?
ਭੁਪਿੰਦਰ ਕੌਰ ਜੀ।
ਤੇ ਉਹਦਾ?
ਅਹ ਪਟਵਾਰੀ ਜੀ, ਪ੍ਰਧਾਨ ਪਟਵਾਰੀ ਯੂਨੀਅਨ ਭਵਾਨੀਗੜ੍ਹ।
ਠੀਕ ਮੈਮ, ਕਿਸ ਤਰੀਕੇ ਦੇਖਦੇ ਹੋ ਜਿਹੜਾ ਇੰਤਕਾਲਾਂ ਨੂੰ ਲੈ ਕੇ ਕੈਂਪ ਲਗਾਇਆ ਗਿਆ, ਕਿੰਨਾ ਕੁ ਫਾਇਦਾ ਲਿਆ ਲੋਕਾਂ ਨੇ?
ਬਹੁਤ ਵਧੀਆ, ਬਹੁਤ ਫਾਇਦਾ ਹੋਇਆ ਜੀ। ਸੀਐਮ ਸਾਹਿਬ ਜੀ ਦੀ, ਮੁੱਖ ਮੰਤਰੀ ਸਾਹਿਬ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਬਹੁਤ ਵਧੀਆ ਸੀਐਮ ਸਾਹਿਬ ਸਾਡੇ।
ਅੱਛਾ, ਠੀਕ ਹੈ। ਅੱਛਾ, ਤਾਂ ਇੰਤਕਾਲ ਲੋਕ ਫਾਇਦਾ ਲੈ ਰਹੇ ਨੇ ਇਸ ਕੈਂਪ ਦਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੀ ਸੁਨੇਹਾ ਦੇਵੋਗੇ ਲੋਕਾਂ ਨੂੰ ਜੀ?
ਲੋਕਾਂ ਨੂੰ ਵੀ ਵਧੀਆ, ਆਓ ਕੈਂਪਾਂ 'ਚ ਮਿਲੋ ਆ ਕੇ ਸਾਰਿਆਂ ਨੂੰ, ਅਫਸਰ ਸਾਹਿਬਾਨ ਨੂੰ ਵੱਧ ਤੋਂ ਵੱਧ ਕੰਮ ਕਰਨਗੇ ਤੁਹਾਡਾ।
ਠੀਕ ਹੈ। ਤਾਂ ਆਪਣੀ ਪਰੇਸ਼ਾਨੀ ਨੂੰ ਦੂਰ ਕਰੋ।
ਹਾਂਜੀ, ਆਦੀ ਪਰੇਸ਼ਾਨੀ ਨੂੰ ਦੂਰ ਕਰੋ ਜੀ। ਬਹੁਤ ਵਧੀਆ ਕੰਮ ਕਰ ਰਹੇ ਹੈ ਜੀ।
ਠੀਕ। ਤਾਂ ਪਹਿਲਾਂ ਨਹੀਂ ਮੈਮ ਕਦੇ ਇਦਾਂ ਦੇ ਕੈਂਪ ਲੱਗਦੇ ਹੁੰਦੇ ਸੀ, ਤਾਂ ਪਹਿਲੀ ਨਵੇਕਲੀ?
ਹਾਂਜੀ, ਹੁਣ ਹਾਂਜੀ, ਹੁਣ ਲੱਗ ਰਹੇ ਆ ਜੀ, ਹੁਣ ਬਹੁਤ ਵਧੀਆ ਸਰਕਾਰ ਹੈ ਜੀ।
ਠੀਕ। ਠੀਕ ਹੈ। ਤਾਂ ਬਹੁਤ ਪੁਰਾਣੇ ਕੇਸ ਵੀ ਮੈਡਮ ਪਏ ਸੀਗੇ ਇੰਤਕਾਲਾਂ ਦੇ?
ਹਾਂਜੀ, ਉਹਨਾਂ ਚੋਂ ਵੀ ਕਾਫੀ ਨਿਪਟਾਰਾ ਹੋ ਰਿਹਾ।
ਠੀਕ ਹੈ।
ਬਾਕੀ ਬਾਅਦ ਚ ਦਫ਼ਤਰ ਚ ਆਉਣਗੇ, ਅਹ ਦਫ਼ਤਰ ਚ ਆ ਜਾਂਦਾ ਵੀ ਕੰਮ ਕਰਾਂਗੇ, ਜਿੰਨਾ ਵੱਧ ਤੋਂ ਵੱਧ ਕਰਾਂਗੇ।
ਹੂੰ ਠੀਕ ਹੈ। ਠੀਕ ਠੀਕ ਹੈ। ਅ, ਸਰ, ਕਿਸ ਤਰੀਕੇ ਦੇਖਦੇ ਹੋ ਜਿਹੜਾ ਅੱਜ ਕੈਂਪ ਆਯੋਜਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਪੰਜਾਬ ਸਰਕਾਰ ਦੇ ਹੁਕਮਾਂ ਦੀ ਪਾਲਣਾ ਵਿੱਚ ਇੱਕ ਸਪੈਸ਼ਲ ਰੈਵਨਿਊ ਕੈਂਪ ਲਗਾਇਆ। ਜਿਹੜੇ ਵੀ ਲੰਬਿਤ ਇੰਤਕਾਲ ਨੇ, ਕੋਈ ਮਿਊਟੇਸ਼ਨ ਪੈਂਡਿੰਗ ਨੇ, ਉਹਦੇ ਵਾਸਤੇ ਕੈਂਪ ਸਪੈਸ਼ਲ ਲਗਾਇਆ ਗਿਆ ਹੈ। ਸਾਡੇ ਪਟਵਾਰੀ ਸਾਹਿਬਾਨ, ਕਾਨੂੰਗੋ ਸਾਹਿਬਾਨ, ਸਾਡੇ ਤਹਿਸੀਲਦਾਰ ਸਾਹਿਬ ਬੈਠੇ ਹੈ, ਲਾਈਵ ਤੁਸੀਂ ਦੇਖ ਸਕਦੇ ਹੋ, ਇੰਤਕਾਲ ਚੜ੍ਹਾ ਰਹੇ ਨੇ।
ਹੂੰ
ਸੋ ਜੋ ਜੋ ਲੋਕ ਆ ਰਹੇ ਨੇ, ਆਪਣੇ ਆਪਣੇ ਇੰਤਕਾਲ ਚੜਵਾ ਕੇ ਉਹਦਾ ਇੰਤਕਾਲ ਸ਼ੀਟ ਦਾ ਨੰਬਰ ਲੈ ਕੇ ਬਕਾਇਦਾ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ।
ਹੂੰ
ਤੇ ਸਾਨੂੰ ਉਮੀਦ ਹੈ ਕਿ ਅੱਜ ਅਸੀਂ ਆਪਣੀ ਪੈਂਡੈਂਸੀ ਤਹਿਸੀਲ ਦੀ ਜ਼ੀਰੋ ਕਰ ਰਹੇ
ਤਾਂ ਕਿੰਨੇ ਕੁ ਸਰ ਜਿਹੜੇ ਲੋਕਾਂ ਨੇ ਆ ਕੇ ਇਸ ਕੈਂਪ ਦਾ ਫਾਇਦਾ ਲਿਆ?
ਹਾਂ। ਹੁਣ ਤੱਕ ਇੱਕ ਸੌ ਤੀਹ ਦੇ ਆਸ-ਪਾਸ ਲੋਕ ਆ ਕੇ ਇੰਤਕਾਲ ਦਰਜ ਕਰਵਾ ਕੇ ਜਾ ਚੁੱਕੇ ਨੇ, ਜੋ ਫਾਈਨਲਾਈਜ਼ ਕਰਨ ਦੀ ਪ੍ਰੋਸੈਸ 'ਚ ਸਾਡੇ ਤਹਿਸੀਲਦਾਰ ਸਾਹਿਬ ਹੈਗੇ ਨੇ।
ਹੂੰ
ਬਾਕੀ ਸੰਗਰੂਰ ਦਾ ਵੀ ਇੱਥੇ ਹੀ ਕੰਮ ਚੱਲ ਰਿਹਾ, ਹੰਡਰਡ ਪਲੱਸ ਸੰਗਰੂਰ ਦੇ ਵੀ ਆ ਚੁੱਕੇ ਨੇ।
ਹੂੰ
ਸੋ ਸਾਨੂੰ ਉਮੀਦ ਹੈ ਕਿ ਜਦ ਤੱਕ ਕੈਂਪ ਨਿਬੜੇਗਾ, will be around two fifty plus mutation ਸਾਡੇ।
ਕਿੰਨੇ ਕੁ ਵਜੇ ਤੱਕ ਚੱਲੂਗਾ ਜੀ ਇਹ ਕੈਂਪ?
ਕੈਂਪ ਜੀ ਆਪਣਾ ਪੰਜ ਵਜੇ ਤੱਕ ਅਸੀਂ ਕੈਂਪ ਚਲਾਵਾਂਗੇ ਅੱਜ। ਬਾਕੀ ਜੇ ਭੀੜ ਹੋਏਗੀ, ਉਹ ਲੋਕ ਹੋਰ ਆਉਣਗੇ, ਕੋਈ ਨਹੀਂ ਜੀ, ਅਸੀਂ ਕੰਮ ਨਿਬੇੜ ਕੇ ਅੱਜ ਜਾਵਾਂਗੇ, ਸਾਡਾ ਟੀਚਾ ਅੱਜ ਦਾ।
ਤਾਂ ਲੋਕ ਹਿੱਤ ਲਈ ਸਾਰੇ ਜਿਹੜੇ ਕੰਮ ਨੇ ਤਾਂ ਹੋਣਗੇ।
ਹਾਂਜੀ ਹਾਂਜੀ ਬਿਲਕੁਲ ਜੀ, ਲੋਕਾਂ ਲਈ ਬੈਠੇ ਜੀ। ਅੱਜ ਜੋ ਸਰਕਾਰ ਦਾ ਅੱਜ ਛੁੱਟੀ ਵਾਲੇ ਦਿਨ ਕੈਂਪ ਰੱਖਣ ਦਾ ਮਕਸਦ ਇਹੀ ਸੀਗਾ ਕਿ ਹੋਰ ਜਿਹੜੇ ਰੁਝੇਵੇਂ ਆ, ਉਹਨਾਂ ਤੋਂ ਫ੍ਰੀ ਹੋ ਕੇ ਅੱਜ ਸਾਡੇ ਜਿਹੜੇ ਰੈਵਨਿਊ ਸਟਾਫ ਹੈ, ਮਿਊਟੇਸ਼ਨ ਤੇ ਧਿਆਨ ਦੇ ਸਕੇ ਅੱਜ।
ਨਿਵੇਕਲੀ। ਹੂੰ ਠੀਕ ਹੈ ਜੀ।
Thank you.
Thank you.